ਆਜ਼ਾਦ ਵੈਬ ਟੀਵੀ।
ਅੱਛਾ।
ਤੇ ਹੁਣ ਸਿੱਧੀ ਸਿੱਧੀ ਜੀ ਗੱਲ ਹੋ ਗਈ ਲੱਗਦਾ।
ਕੀ ਪਤਾ। ਅੰਦਰ ਦਰਬਾਰ ਆ।
ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਾਰਾ ਲਿਖਿਆ ਵਾ ਨਾ ਇਹਦੇ ਵਿੱਚ ਆਵੇ। ਠੀਕ ਆ, ਉਸ ਤੋਂ ਬਾਅਦ ਹੈ ਭੀ ਸੱਚ ਤੱਕ ਪੜ੍ਹ ਕੇ ਫਿਰ ਵਾਹਿਗੁਰੂ ਮੰਤਰ ਨਹੀਂ ਕਹਿਣਾ, ਸਿੱਧਾ ਵਾਹਿਗੁਰੂ ਪੰਜ ਵਾਰੀ ਕਹਿਣਾ। ਵਾਹਿਗੁਰੂ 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 ਵਾਹਿਗੁਰੂ, ਪੰਜ ਵਾਰੀ ਹੋ ਗਿਆ ਨਾ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ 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 ਵਾਹਿਗੁਰੂ। ਗੌੜੀ ਸੁਖਮਨੀ ਮਹੱਲਾ ਪੰਜਵਾਂ।